ਜਦੋਂ ਲੋਕ ਆਖਦੇ ਸਨ ਜਿੱਥੇ ਐਮਰਜੈਂਸੀ ਲੱਗ ਜੇ ਉਦੋਂ ਹੱਡੀਆਂ ਹੀ ਵਾਪਸ ਆਉਂਦੀਆਂ, ਮੁੜ ਕੇ ਬੰਦਾ ਨਹੀਂ ਵਾਪਸ ਆਉਂਦਾ। ਉਹ ਉੱਨੀ ਮਹੀਨੇ ਮੈਂ ਜੇਲ੍ਹ 'ਚ ਰਿਹਾ।
Parkash Singh Badal.
Parkash Singh Badal.
Badal ਸਾਹਿਬ ਜਦੋਂ ਜੇਲ੍ਹ ਜਾਂਦਾ ਸੀ ਜੀ, ਉਹਦੀ ਸਿਹਤ ਬਣਦੀ ਸੀ, ਉਹਦੀਆਂ ਮਾਲਸ਼ਾਂ ਹੁੰਦੀਆਂ ਸਨ, ਉਹ ਕਬੂਤਰ ਰੱਖਦਾ ਸੀ ਜੀ, ਖਰਗੋਸ਼ ਰੱਖਦਾ ਸੀ ਜੀ, ਉਹ ਉਹ ਬੈਡਮਿੰਟਨ ਖੇਡਣ ਵਾਸਤੇ ਉਹਨੂੰ ਉਹਨੂੰ ਬੰਦੇ ਮਿਲਦੇ ਸਨ। ਲੇਕਿਨ ਜਿੰਨਾ ਮੈਂ ਉਹਨੂੰ ਜਾਣਦਾ, ਸ਼ਾਇਦ ਕੋਈ ਉਹ ਜਾਣਦਾ ਹੋਵੇ।
ਸਤਿ ਸ਼੍ਰੀ ਅਕਾਲ ਜੀ, Raabta ਤੇ ਅੱਜ ਤੁਹਾਡਾ ਇੱਕ ਵਾਰ ਫੇਰ ਸਵਾਗਤ ਆ। ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ politics ਦੇ ਸਾਰਿਆਂ ਨਾਲੋਂ ਵੱਡੇ ਖਿਡਾਰੀ ਪ੍ਰਕਾਸ਼ ਸਿੰਘ ਬਾਦਲ ਦੀ। ਅੱਠ ਦਸ਼ਕਾਂ ਤੱਕ ਪੰਜਾਬ ਦੀ ਰਾਜਨੀਤੀ ਤੇ ਰਾਜ ਕਰਨ ਵਾਲੇ ਪ੍ਰਕਾਸ਼ ਸਿੰਘ ਬਾਦਲ ਦਾ ਜਨਮ ਮਲੋਟ ਦੇ ਨੇੜੇ ਇੱਕ ਪਿੰਡ ਅਬੁਲ ਖੁਰਾਨਾ ਵਿੱਚ, ਜੋ ਕਿ ਉਹਨਾਂ ਦਾ ਨਾਨਕਾ ਪਿੰਡ ਸੀ, ਉੱਥੇ ਅੱਠ ਦਸੰਬਰ ਉੱਨੀ ਸੌ ਸਤਾਈ ਨੂੰ ਹੋਇਆ। ਆਪਣੀ ਮੁੱਢਲੀ ਸਿੱਖਿਆ ਤੋਂ ਬਾਅਦ ਉਹਨਾਂ ਨੇ ਗ੍ਰੈਜੂਏਸ਼ਨ ਲਈ Sikh National College Lahore join ਕੀਤਾ, ਜਿੱਥੇ ਉਹ ਉੱਨੀ ਸੌ ਤਰਤਾਲੀ ਤੋਂ ਉੱਨੀ ਸੌ ਪੰਤਾਲੀ ਤੱਕ ਪੜ੍ਹੇ। ਉਹਨਾਂ ਦੇ ਇੱਕ ਕਲਾਸਮੇਟ ਸ਼ਮਸ਼ੇਰ ਸਿੰਘ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਕਿ ਪ੍ਰਕਾਸ਼ ਸਿੰਘ ਬਾਦਲ ਇੱਕ ਐਵਰੇਜ ਸਟੂਡੈਂਟ ਸੀ ਤੇ ਉਹ ਪੋਲੀਟੀਕਲ ਗਤੀਵਿਧੀਆਂ ਵਿੱਚ ਉਸ ਸਮੇਂ ਬਿਲਕੁਲ ਵੀ ਹਿੱਸਾ ਨਹੀਂ ਲੈਂਦੇ ਸੀ। ਉੱਨੀ ਸੌ ਪੰਤਾਲੀ ਵਿੱਚ ਉਹਨਾਂ ਨੇ Forman Christian College Lahore join ਕਰਨ ਲਈ ਸਿੱਖ ਨੈਸ਼ਨਲ ਕਾਲਜ ਛੱਡਿਆ, ਜਿੱਥੇ ਉਹ ਉੱਨੀ ਸੌ ਸੰਤਾਲੀ ਵਿੱਚ ਬਟਵਾਰੇ ਤੱਕ ਰਹੇ। ਜਦੋਂ ਬਟਵਾਰੇ ਦੌਰਾਨ ਦੰਗੇ ਭੜਕ ਗਏ ਤਾਂ ਉਹ ਕੋਈ ਵੀ ਟ੍ਰੇਨ ਨਾ ਫੜ ਸਕੇ ਤੇ ਉੱਥੇ ਹੀ ਲਾਹੌਰ ਵਿੱਚ ਫਸ ਗਏ। ਉਹਨਾਂ ਦੇ ਪਿਤਾ ਰਘੁਰਾਜ ਸਿੰਘ ਬਾਦਲ ਦੀ ਰਿਕੁਐਸਟ ਕਰਨ ਤੇ ਬ੍ਰਿਗੇਡੀਅਰ ਮਹਿੰਦਰ ਸਿੰਘ ਚੋਪੜਾ ਨੇ ਆਪਣੇ ਫੌਜੀਆਂ ਨਾਲ ਉਹਨਾਂ ਨੂੰ ਵੀ ਉੱਥੋਂ ਕੱਢ ਕੇ ਲਿਆਂਦਾ। ਪਿੰਡ ਵਾਪਸੀ ਤੋਂ ਬਾਅਦ ਉਹਨਾਂ ਦਾ ਪੋਲੀਟੀਕਲ ਜੀਵਨ ਸ਼ੁਰੂ ਹੁੰਦਾ। ਪਹਿਲਾਂ ਉਹ ਆਪਣੇ ਪਿੰਡ ਦੇ ਸਰਪੰਚ ਬਣਦੇ ਨੇ, ਫਿਰ ਉਹ ਲੰਬੀ ਤੋਂ ਬਲਾਕ ਸਮਿਤੀ ਦੇ ਚੇਅਰਮੈਨ ਬਣਦੇ ਨੇ। ਉਸ ਤੋਂ ਬਾਅਦ ਉੱਨੀ ਸੌ ਪੰਜਾਹ ਦੇ ਦੌਰਾਨ ਉਸ ਸਮੇਂ ਦੇ akalidal ਦੇ ਪ੍ਰਧਾਨ ਸੰਤ ਕਰਤਾਰ ਸਿੰਘ ਉਹਨਾਂ ਨੂੰ ਪ੍ਰਮੋਟ ਕਰਕੇ akalidal ਵਿੱਚ ਲੈ ਕੇ ਆਉਂਦੇ ਨੇ। ਆਪਣੇ ਮੁੱਢਲੇ ਸਾਲਾਂ ਵਿੱਚ akalidal ਨਾਲ ਕੰਮ ਕਰਨ ਤੋਂ ਬਾਅਦ ਉਹਨਾਂ ਨੂੰ ਉੱਨੀ ਸੌ ਸਤਵੰਜਾ ਵਿੱਚ ਪਹਿਲੀ ਵਾਰੀ ਚੋਣਾਂ ਲੜਨ ਦਾ ਮੌਕਾ ਮਿਲਦਾ। ਉਹ ਚੋਣਾਂ ਜਿੱਤ ਕੇ ਵਿਧਾਨ ਸਭਾ ਦੇ ਮੈਂਬਰ ਬਣਦੇ ਨੇ। ਉਸ ਤੋਂ ਬਾਅਦ ਜਦੋਂ ਉੱਨੀ ਸੌ ਉਣਹੱਤਰ ਵਿੱਚ akalidal ਤੇ ਜਨਾ ਸੰਘ ਦੀ ਗੱਠਜੋੜ ਦੀ ਸਰਕਾਰ ਬਣਦੀ ਆ ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲੀ ਵਾਰੀ ਚੀਫ ਮਿਨਿਸਟਰ ਬਣਨ ਦਾ ਮੌਕਾ ਮਿਲਦਾ, ਪਰ ਇਹ ਸਰਕਾਰ ਬਹੁਤਾ ਟਾਈਮ ਚੱਲਦੀ ਨਹੀਂ। ਹਿੰਦੀ ਨੂੰ ਲੈ ਕੇ ਪੰਜਾਬ ਵਿੱਚ akalidal ਤੇ ਜਨਾ ਸੰਘ ਦਾ ਮਤਭੇਦ ਪੈਦਾ ਹੁੰਦਾ, ਜਿਸ ਕਾਰਨ ਦੋ ਸਾਲ ਦੇ ਅੰਦਰ ਹੀ ਉੱਨੀ ਸੌ ਇਕਹੱਤਰ ਵਿੱਚ ਇਹ ਸਰਕਾਰ ਬਰਖਾਸਤ ਹੋ ਜਾਂਦੀ ਆ। ਇਸ ਤੋਂ ਬਾਅਦ ਉੱਨੀ ਸੌ ਬਹੱਤਰ ਵਿੱਚ ਕਾਂਗਰਸ ਸਰਕਾਰ ਆਉਂਦੀ ਆ।
ਪ੍ਰਕਾਸ਼ ਸਿੰਘ ਬਾਦਲ ਵਿਰੋਧੀ ਧਿਰ ਦੇ ਪ੍ਰਧਾਨ ਬਣਦੇ ਨੇ। ਉਹਨਾਂ ਦੇ ਜੀਵਨ ਵਿੱਚ ਅਗਲਾ ਪੜਾਅ ਆਉਂਦਾ ਅਨੰਦਪੁਰ ਸਾਹਿਬ ਦੇ ਮਤੇ ਦਾ। ਉੱਨੀ ਸੌ ਤਿਹੱਤਰ ਵਿੱਚ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਅਨੰਦਪੁਰ ਸਾਹਿਬ ਦਾ ਮਤਾ ਪਾਸ ਕੀਤਾ, ਜਿਸ ਵਿੱਚ ਕੁਝ ਧਾਰਮਿਕ ਮੰਗਾਂ ਮੰਗੀਆਂ ਗਈਆਂ ਸੀ। ਪਹਿਲਾਂ ਤਾਂ akalidal ਇਸ ਮਤੇ ਦਾ ਸਮਰਥਨ ਕਰਨ ਦੇ ਵਿੱਚ ਥੋੜ੍ਹਾ ਝਿਜਕਦਾ, ਪਰ ਫਿਰ ਪੰਥਕ ਪ੍ਰੈਸ਼ਰ ਤੋਂ ਬਾਅਦ ਉਹ ਇਸ ਮਤੇ ਦੇ ਸਮਰਥਨ ਵਿੱਚ ਆਉਂਦੇ ਨੇ ਤੇ ਧਰਮ ਯੁੱਧ ਦੀ ਸ਼ੁਰੂਆਤ ਹੁੰਦੀ ਆ। ਇਹ ਮੋਰਚਾ ਕਾਫੀ ਲੰਬਾ ਸਮਾਂ ਚੱਲਦਾ। ਇਸ ਮੋਰਚੇ ਦੀਆਂ ਮੰਗਾਂ ਨੂੰ ਮੰਨਣ ਤੋਂ ਭਾਰਤ ਸਰਕਾਰ ਬਿਲਕੁਲ ਹੀ ਇਨਕਾਰ ਕਰ ਦਿੰਦੀ ਆ। ਉੱਨੀ ਸੌ ਪਝੱਤਰ ਵਿੱਚ ਪੰਜਾਬ ਦੇ ਹਾਲਾਤ ਵਿਗੜਨ ਲੱਗਦੇ ਆ ਤੇ ਪੰਜਾਬ ਵਿੱਚ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਜਾਂਦੀ ਆ। ਇਸ ਐਮਰਜੈਂਸੀ ਦੌਰਾਨ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਗ੍ਰਿਫਤਾਰੀ ਹੁੰਦੀ ਆ, ਜਿਸ ਵਿੱਚ ਉਹਨਾਂ ਨੂੰ ਅਠਾਰਾਂ ਮਹੀਨੇ ਜੇਲ੍ਹ ਕੱਟਣੀ ਪੈਂਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸਿੱਖਾਂ ਤੇ ਪ੍ਰਭਾਵ ਨੂੰ ਘਟਾਉਣ ਲਈ ਇੰਦਰਾ ਗਾਂਧੀ ਦੀ ਕਾਂਗਰਸ ਸਰਕਾਰ ਨਿਰੰਕਾਰੀਆਂ ਨੂੰ ਵਧਾਵਾ ਦੇਣ ਲੱਗਦੀ ਆ। ਨਿਰੰਕਾਰੀਆਂ ਤੇ ਸ਼੍ਰੋਮਣੀ ਕਮੇਟੀ ਦੇ ਸਿੱਖਾਂ ਵਿਚਾਲੇ ਮਤਭੇਦ ਪੈਦਾ ਕੀਤਾ ਜਾਂਦਾ, ਉਹਨਾਂ ਨੂੰ ਵਧਾਵਾ ਦਿੱਤਾ ਜਾਂਦਾ। ਇਸੇ ਦੌਰਾਨ ਉੱਨੀ ਸੌ ਸਤੱਤਰ ਵਿੱਚ ਫਿਰ ਤੋਂ akalidal ਦੀ ਸਰਕਾਰ ਆ ਜਾਂਦੀ ਹੈ। ਹੁਣ ਜਿੱਥੇ akalidal ਪਹਿਲਾਂ ਅਨੰਦਪੁਰ ਸਾਹਿਬ ਦੇ ਮਤੇ ਦਾ ਸਮਰਥਨ ਕਰ ਰਿਹਾ ਸੀ, ਉਹਨਾਂ ਨੂੰ ਨਿਰੰਕਾਰੀਆਂ ਤੇ ਸ਼੍ਰੋਮਣੀ ਕਮੇਟੀ ਦੇ ਵੱਧ ਰਹੇ ਮਤਭੇਦ ਨੂੰ ਖਤਮ ਕਰਨਾ ਚਾਹੀਦਾ ਸੀ, ਪਰ ਉਹ ਕੁਝ ਵੀ ਨਹੀਂ ਕਰਦੇ। ਇਸ ਦਾ ਸਿੱਟਾ ਇਹ ਨਿਕਲਦਾ ਕਿ ਉੱਨੀ ਸੌ ਅਠੱਤਰ ਦੀ ਵਿਸਾਖੀ ਨੂੰ ਨਿਰੰਕਾਰੀਆਂ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸਮਰਥਕਾਂ ਵਿਚਕਾਰ ਮਤਭੇਦ ਹੁੰਦਾ, ਝੜਪ ਹੁੰਦੀ ਆ, ਜਿਸ ਵਿੱਚ ਤੇਰਾਂ ਮੌਤਾਂ ਹੋ ਜਾਂਦੀਆਂ ਨੇ ਤੇ ਭਾਈ ਫੌਜਾ ਸਿੰਘ ਜੀ ਸ਼ਹੀਦ ਹੋ ਜਾਂਦੇ ਆ। ਹੁਣ ਇਸ ਘਟਨਾ ਤੋਂ ਬਾਅਦ ਜਿੱਥੇ ਪ੍ਰਕਾਸ਼ ਸਿੰਘ ਬਾਦਲ ਨੂੰ ਸਖਤ ਸਟੈਪ ਲੈਣੇ ਚਾਹੀਦੇ ਸੀਗੇ, ਉੱਥੇ ਕੁਝ ਵੀ ਨਹੀਂ ਕੀਤਾ ਗਿਆ, ਕਿਸੇ ਦੋਸ਼ੀ ਨੂੰ ਕੋਈ ਸਜ਼ਾ ਨਹੀਂ ਦਿੱਤੀ ਗਈ। ਜੇ ਆਪਾਂ akalidal ਦੇ ਹੀ ਇੱਕ ਪੁਰਾਣੇ ਉੱਘੇ ਨੇਤਾ ਜਥੇਦਾਰ ਤਲਵੰਡੀ ਦੇ ਸ਼ਬਦਾਂ ਵੱਲ ਧਿਆਨ ਦਈਏ ਤਾਂ ਉਹਨਾਂ ਨੇ ਕਿਹਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਨੇ ਨਿਰੰਕਾਰੀ ਬਾਬੇ ਨੂੰ ਆਪਣੀ ਗੱਡੀ ਵਿੱਚ ਪੰਜਾਬ ਤੋਂ ਭਜਾਇਆ ਸੀ। ਹੁਣ ਇਸ ਘਟਨਾ ਦਾ akalidal ਤੇ ਪੰਜਾਬ ਦੇ ਉੱਤੇ ਉੱਨੀ ਸੌ ਅੱਸੀ ਤੇ ਉੱਨੀ ਸੌ ਨੱਬੇ ਦੇ ਦੌਰਾਨ ਬਹੁਤ ਵੱਡਾ ਅਸਰ ਪਿਆ ਤੇ ਪੰਜਾਬ ਦੇ ਜੋ ਇੰਨੇ ਮਾੜੇ ਹਾਲਾਤ ਹੋਏ ਇਸ ਟਾਈਮ ਦੇ ਦੌਰਾਨ, ਉਸ 'ਚ akalidal ਦਾ ਇਸ ਘਟਨਾ ਉੱਤੇ ਧਿਆਨ ਨਾ ਦੇਣ ਦਾ ਬਹੁਤ ਵੱਡਾ ਹੱਥ ਸੀ ਤੇ ਬਹੁਤ ਵੱਡੀ ਗਲਤੀ ਸੀ। ਇਸ ਤੋਂ ਬਾਅਦ ਛੇ ਮਹੀਨੇ ਦਾ ਗਵਰਨਰ ਰੂਲ ਲੱਗਦਾ ਉੱਨੀ ਸੌ ਅੱਸੀ ਦੇ ਵਿੱਚ, ਜਿਸ ਤੋਂ ਬਾਅਦ ਉੱਨੀ ਸੌ ਇਕਿਆਸੀ ਵਿੱਚ ਕਾਂਗਰਸ ਦੀ ਸਰਕਾਰ ਆਉਂਦੀ ਆ।
ਤੇ ਉਹਨਾਂ ਦਿਨਾਂ ਵਿੱਚ ਸਿੱਖ ਕੌਮ ਦੇ ਲਈ ਸਾਰਿਆਂ ਨਾਲੋਂ ਵੱਡੀ ਮੰਦਭਾਗੀ ਘਟਨਾ ਆਪਰੇਸ਼ਨ ਬਲੂ ਸਟਾਰ ਹੁੰਦਾ, ਜਿਸ ਦੇ ਦੌਰਾਨ ਅਕਾਲ ਤਖਤ ਦੇ ਉੱਤੇ ਕਾਂਗਰਸ ਸਰਕਾਰ ਤੇ ਇੰਦਰਾ ਗਾਂਧੀ ਵੱਲੋਂ ਫੌਜਾਂ ਚਾੜ੍ਹ ਕੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਤੇ ਅਕਾਲ ਤਖਤ ਨੂੰ ਢਹਿ ਢੇਰੀ ਕਰ ਦਿੱਤਾ ਜਾਂਦਾ। ਆਪਰੇਸ਼ਨ ਬਲੂ ਸਟਾਰ ਦਾ ਸਿਹਰਾ ਇੰਦਰਾ ਗਾਂਧੀ ਤੇ ਕਾਂਗਰਸ ਦੇ ਸਿਰ ਹੀ ਬੰਨ੍ਹਿਆ ਜਾਂਦਾ, ਪਰ ਜੇ ਉਸ ਵੇਲੇ ਦੇ ਲੋਕਾਂ ਦੀ ਗੱਲ ਸੁਣੀਏ ਤਾਂ ਇਸ ਵਿੱਚ ਪ੍ਰਕਾਸ਼ ਸਿੰਘ ਬਾਦਲ ਦਾ ਵੀ ਹੱਥ ਸੀ। ਪ੍ਰਕਾਸ਼ ਸਿੰਘ ਬਾਦਲ ਦਾ ਕਹਿਣਾ ਕਿ ਉਹਨਾਂ ਨੂੰ ਆਪਰੇਸ਼ਨ ਬਲੂ ਸਟਾਰ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ,
ਤਾਂ ਉੱਥੇ ਕਿੰਨੇ ਮਹੀਨੇ ਆਫਟਰ ਬਲੂ ਸਟਾਰ ਆਪਰੇਸ਼ਨ ਮੈਂ ਜੇਲ੍ਹ 'ਚ ਰਿਹਾ।
ਜਦੋਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਕਿਹਾ
But there was a meeting on the twenty-sixth of May in uh, nineteen eighty-four in which there were three people from the Akalidal, Parkash Singh Badal, Gurcharan Singh Tohra and Surjit Singh Barnala.
ਕਿ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਨਾਲ ਦੋ akalidal ਦੇ ਹੋਰ ਮਿਨਿਸਟਰ ਗੁਰਚਰਨ ਸਿੰਘ ਟੌਹੜਾ ਤੇ ਸੁਰਜੀਤ ਸਿੰਘ ਬਰਨਾਲਾ ਨੇ ਛੱਬੀ ਮਈ ਉੱਨੀ ਸੌ ਚੁਰਾਸੀ ਨੂੰ ਇੰਦਰਾ ਗਾਂਧੀ ਨਾਲ ਮੀਟਿੰਗ ਕੀਤੀ ਸੀ, ਜਿਸ ਵਿੱਚ ਉਹਨਾਂ ਨੂੰ ਐਡਵਾਂਸ ਵਿੱਚ ਦੱਸਿਆ ਗਿਆ ਸੀ ਆਪਰੇਸ਼ਨ ਬਲੂ ਸਟਾਰ ਬਾਰੇ। ਉਸ ਮੀਟਿੰਗ ਤੋਂ ਬਾਅਦ ਗੁਰਚਰਨ ਸਿੰਘ ਟੌਹੜਾ ਗੋਲਡਨ ਟੈਂਪਲ ਵਾਪਸ ਚਲੇ ਜਾਂਦੇ ਨੇ, ਸੁਰਜੀਤ ਸਿੰਘ ਬਰਨਾਲਾ ਆਪਣੇ ਘਰ ਚਲੇ ਜਾਂਦੇ ਨੇ ਤੇ ਪ੍ਰਕਾਸ਼ ਸਿੰਘ ਬਾਦਲ ਬਾਸਪੁਰ ਉੱਤਰਾਖੰਡ ਆਪਣੇ ਇੱਕ ਫਾਰਮ ਹਾਊਸ ਵਿੱਚ ਜਾ ਕੇ ਲੁਕ ਜਾਂਦੇ ਨੇ। ਪ੍ਰਕਾਸ਼ ਸਿੰਘ ਬਾਦਲ ਨੇ ਬਾਅਦ ਵਿੱਚ ਆਪਣੇ ਬਿਆਨ ਵਿੱਚ ਕਿਹਾ ਕਿ ਆਪਰੇਸ਼ਨ ਬਲੂ ਸਟਾਰ ਦੌਰਾਨ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੀ, ਜਦੋਂ ਕਿ ਰਿਪੋਰਟਸ ਕਹਿੰਦੀਆਂ ਨੇ ਕਿ ਉਹਨਾਂ ਨੂੰ ਦਸ ਜੂਨ ਉੱਨੀ ਸੌ ਚੁਰਾਸੀ ਨੂੰ ਅਰੈਸਟ ਕੀਤਾ ਗਿਆ ਸੀ ਉਹਨਾਂ ਦੇ ਫਾਰਮ ਹਾਊਸ ਤੋਂ ਬਾਸਪੁਰ ਉੱਤਰਾਖੰਡ ਵਿੱਚ, ਜਿੱਥੇ ਉਹਨਾਂ ਨੂੰ ਬੀ ਐਸ ਐਫ ਦੇ ਇੱਕ ਪਲੇਨ ਵਿੱਚ ਬਿਠਾ ਕੇ ਭੋਪਾਲ ਮੱਧ ਪ੍ਰਦੇਸ਼ ਭੇਜਿਆ ਗਿਆ। ਫਿਰ ਉੱਨੀ ਸੌ ਪਚਾਸੀ ਵਿੱਚ ਸਿੱਖਾਂ ਦਾ ਭਰੋਸਾ ਦੁਬਾਰਾ ਜਿੱਤਣ ਲਈ ਫਿਰ ਤੋਂ ਖੇਲ ਖੇਲਿਆ ਗਿਆ। ਪ੍ਰਕਾਸ਼ ਸਿੰਘ ਬਾਦਲ ਨੇ ਉੱਨੀ ਸੌ ਚੁਰਾਸੀ ਬਲੂ ਸਟਾਰ ਦੀ ਵਿਰੋਧਤਾ ਕਰਦੇ ਹੋਏ ਕਨਸਟੀਟਿਊਸ਼ਨ ਦੇ ਪੇਜਾਂ ਨੂੰ ਪਾੜਿਆ, ਜਿਸ ਕਾਰਨ ਉਹ ਫਿਰ ਤੋਂ ਜੇਲ੍ਹ ਗਏ। ਉੱਨੀ ਸੌ ਚੁਰਾਸੀ ਤੋਂ ਬਾਅਦ ਜੋ ਸਿੱਖਾਂ ਦੀ ਨਸਲਕੁਸ਼ੀ ਹੋਈ, ਉਸ ਦਾ ਵਿਰੋਧ ਕੀਤਾ ਗਿਆ, ਕਈ ਲਹਿਰਾਂ ਚੱਲੀਆਂ। ਇਹਨਾਂ ਲਹਿਰਾਂ ਦਾ ਸਾਥ akalidal ਨੇ ਵੀ ਦਿੱਤਾ। ਜੋ ਬੇਕਸੂਰ ਨੌਜਵਾਨਾਂ ਨੇ ਆਪਣੀਆਂ ਜਾਨਾਂ ਗਵਾਈਆਂ, ਉਹਨਾਂ ਲਈ ਇਨਸਾਫ ਮੰਗਿਆ ਗਿਆ। ਇਸੇ ਕਾਰਨ ਉੱਨੀ ਸੌ ਬਾਨਵੇਂ ਦੇ ਵਿੱਚ akalidal ਦੁਆਰਾ ਇਹ ਮੰਗ ਰੱਖੀ ਗਈ ਕਿ ਇਲੈਕਸ਼ਨਾਂ ਨੂੰ ਰੱਦ ਕੀਤਾ ਜਾਵੇ, ਪਰ ਉਹਨਾਂ ਦੀ ਇਹ ਮੰਗ ਸਵੀਕਾਰ ਨਹੀਂ ਹੋਈ ਤੇ ਉੱਨੀ ਸੌ ਬਾਨਵੇਂ ਵਿੱਚ ਬਣਦੀ ਆ ਬੇਅੰਤ ਸਿੰਘ ਦੀ ਕਾਂਗਰਸ ਸਰਕਾਰ। ਬੇਅੰਤ ਸਿੰਘ ਦੀ ਸਰਕਾਰ ਦੌਰਾਨ ਵੀ ਸਿੱਖਾਂ ਦਾ ਜੈਨੋਸਾਈਡ ਜਾਰੀ ਰਹਿੰਦਾ। ਅਕਾਲ ਤਖਤ ਦੇ ਜਥੇਦਾਰ ਗੁਰਦੇਵ ਸਿੰਘ ਕੌਂਕਿਆ ਨੇ ਜਦੋਂ ਇਸ ਵਿਰੁੱਧ ਆਵਾਜ਼ ਉਠਾਈ ਤੇ ਇਨਸਾਫ ਦੀ ਮੰਗ ਕੀਤੀ ਤਾਂ ਉਹ ਲਾਪਤਾ ਹੋ ਜਾਂਦੇ ਨੇ। ਉੱਨੀ ਸੌ ਤਰਾਨਵੇਂ ਵਿੱਚ ਉਹਨਾਂ ਦਾ ਕਤਲ ਹੋ ਜਾਂਦਾ।
ਜਦੋਂ ਉਹਨਾਂ ਦੇ ਕਤਲ ਬਾਰੇ ਇੱਕ ਹੋਰ ਸਿੱਖ ਐਕਟਿਵਿਸਟ ਜਸਵੰਤ ਸਿੰਘ ਕਾਲੜਾ ਜੀ ਨੇ ਗੱਲ ਕੀਤੀ, ਉਹਨਾਂ ਨੇ ਜਾਂਚ ਕਰਕੇ ਲਾਪਤਾ ਹੋਏ ਨੌਜਵਾਨਾਂ ਬਾਰੇ ਦੱਸਿਆ, ਤਾਂ ਉੱਨੀ ਸੌ ਪਚਾਨਵੇਂ ਵਿੱਚ ਉਹ ਵੀ ਲਾਪਤਾ ਹੋ ਜਾਂਦੇ ਨੇ, ਉਹਨਾਂ ਦਾ ਵੀ ਕਤਲ ਹੋ ਜਾਂਦਾ।
While washing his car, five men drag him into a blue van. He'll never return home.
ਹੁਣ ਉੱਨੀ ਸੌ ਸਤਾਨਵੇਂ ਵਿੱਚ ਦੁਬਾਰਾ ਫੇਰ ਤੋਂ ਅਕਾਲੀ ਸਰਕਾਰ ਆਉਂਦੀ ਹੈ। ਪ੍ਰਕਾਸ਼ ਸਿੰਘ ਬਾਦਲ ਦੁਬਾਰਾ ਫੇਰ ਚੀਫ ਮਿਨਿਸਟਰ ਬਣਦੇ ਨੇ। ਜਦੋਂ ਜਸਵੰਤ ਸਿੰਘ ਕਾਲੜਾ ਤੇ ਲਾਪਤਾ ਹੋਏ ਨੌਜਵਾਨਾਂ ਬਾਰੇ ਜਾਂਚ ਕੀਤੀ ਜਾਂਦੀ ਆ, ਤਾਂ ਉਸ ਰਿਪੋਰਟ ਵਿੱਚ ਸਿੱਖਾਂ ਉੱਤੇ ਹੋਏ ਜ਼ੁਲਮਾਂ ਦਾ ਬਿਆਨ ਹੁੰਦਾ, ਪਰ ਇਸ ਰਿਪੋਰਟ ਨੂੰ ਅਕਾਲੀ ਸਰਕਾਰ ਦੁਆਰਾ ਦੱਬ ਲਿਆ ਜਾਂਦਾ, ਬਾਹਰ ਨਹੀਂ ਆਉਣ ਦਿੱਤਾ ਜਾਂਦਾ। ਉੱਨੀ ਸੌ ਸਤਾਨਵੇਂ ਦੀ ਸੱਤਾ ਦੇ ਦੌਰਾਨ ਹੀ ਬਾਦਲ ਪਰਿਵਾਰ ਦੇ ਇੱਕ ਹੋਰ ਖਿਲਾੜੀ ਦੀ ਐਂਟਰੀ ਹੁੰਦੀ ਆ ਤੇ ਉਹ ਸੀ ਸੁਖਬੀਰ ਸਿੰਘ ਬਾਦਲ।
ਸਟੇਜ ਤੇ ਬਿਰਾਜਮਾਨ ਆਪਣੇ ਪਿਤਾ ਸਮਾਨ ਬਜ਼ੁਰਗ।
ਕਿਹੜੇ ਨੇ ਸੱਜਣ ਪਿਆਰੇ, ਮੜੀਆਂ ਮਟ ਮਹਿਲ ਚਵਾਰੇ, ਛੱਡ ਕੇ ਤਾਂ ਪਲੰਗ ਰੰਗੀਲੇ, ਜਾਪਣ ਇਹ ਨਾਗ ਜ਼ਹਿਰੀਲੇ। ਇਹ ਤੋਂ ਚੰਗਾ ਹੈ ਜੰਗਲ ਵਿੱਚ ਡੇਰਾ ਬਈ ਭੱਠ ਰਹਿਣਾ, ਖੇੜਿਆਂ ਦਾ ਸਾਨੂੰ ਜਾਰੜੇ ਦਾ ਸਤਰ ਚੰਗੇਰਾ, ਉਹ ਭੱਠ ਰਹਿਣਾ।